ਹਾਂਜੀ,
ਕਹਿੰਦੇ ਲੱਚਰਤਾ ਬਹੁਤ ਸੀਗੀ ਉਹਦੇ ਗੀਤਾਂ ਦੇ ਵਿੱਚ ਤੇ ਲੋਕ ਸੁਣਦੇ ਵੀ ਨਹੀਂ ਸੀਗੇ, ਪਰ ਜਿਹੜੇ ਸੁਣਨ ਵਾਲੇ ਕਹਿੰਦੇ ਆ ਕਿ ਅਸੀਂ ਤਾਂ ਸੁਣਦੇ ਸੀਗੇ, ਉਹਦੇ 'ਚ ਕੀ ਸੀਗਾ, ਜੋ ਅੰਦਰ ਬੰਦ ਕਮਰਿਆਂ 'ਚ ਹੁੰਦਾ, ਕੋਈ ਪਰਦੇ ਪਿੱਛੇ ਹੁੰਦਾ, ਉਹੀ ਚਮਕੀਲਾ ਕਹਿੰਦੇ ਸਾਹਮਣੇ ਰੱਖ ਦਿੰਦਾ।
ਇਹ ਤਾਂ ਲੋਕਾਂ ਨੇ ਪਹਿਲ ਦਿੱਤੀ ਹੈ ਵੀ ਅਸੀਂ ਸੁਣੀਏ।
ਅੱਛਾ, ਲੋਕ ਕਹਿੰਦੇ ਸੀਗੇ ਵੀ ਸਾਨੂੰ ਇਹ ਚੀਜ਼ ਦਿਓ, ਲੱਚਰਤਾ ਦਿਓ, ਉਹ ਪਸੰਦ ਕਰਦੇ ਸੀਗੇ।
ਹਾਂ, ਉਹਨਾਂ ਟਾਈਮਾਂ ਦੇ ਲੋਕ ਇਹ ਚੀਜ਼ ਮੰਗਦੇ ਸੀਗੇ ਵੀ ਅਸੀਂ ਸੁਣਦੇ, ਤਾਂ ਹੀ ਤਾਂ ਉਹ ਤਿੰਨ ਤਿੰਨ ਅਖਾੜੇ ਲਾਉਂਦਾ ਸੀ। ਉਹ ਧੱਕੇ ਤਾਂ ਧੱਕੇ ਨਾਲ ਤਾਂ ਨਹੀਂ ਜਾਂਦਾ ਸੀ ਕਿਸੇ ਦੇ, ਨਾ ਧੱਕੇ ਨਾਲ ਐਗਰੀਮੈਂਟ ਭਰਾਉਂਦਾ ਸੀਗਾ।
ਹੂੰ
ਗੀਤ ਇਹੋ ਜਿਹੇ ਆਉਂਦੇ ਆ, ਮੈਂ ਤੇਰੇ ਪਿੱਛੇ ਦਸਵੀਂ ਦੇ ਪੇਪਰ ਨਹੀਂ ਦਿੱਤੇ, ਮੈਂ ਤੇਰੇ ਪਿੱਛੇ ਬੱਸ ਦੇ ਜਾਲ ਨਾਲ ਲਮਕ ਪਿਆ,
ਹੂੰ ਹੂੰ ਹੂੰ
ਮੈਂ ਤੇਰੇ ਪਿੱਛੇ ਰੋਟੀ ਛੱਡਤੀ।
ਹੂੰ।
ਗੀਤਾਂ ਦੇ ਟਾਈਟਲ ਹੀ ਇਹੋ ਜਿਹੇ ਹੁੰਦੇ ਨੇ। ਦੱਸ ਵੀ ਰੋਟੀ ਛੱਡਤੀ ਭੁੱਖਾ ਮਰੇਗਾ, ਫਾਇਦਾ ਕੀ?
<laughs>
ਹੋ ਤੂੰ ਤਾਂ ਹਿੰਦੂ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਬਹਿ ਸਮਝਾਉਂਦਾ। ਰਸਤੇ ਵੱਖਰੋ ਵੱਖਰੇ ਪਰ ਇੱਕ ਟਿਕਾਣਾ, ਹੋ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਖਾਸ ਤੌਰ ਤੇ ਤੁਹਾਡਾ ਬੜਾ ਸੋਹਣਾ ਕਰੈਕਟਰ ਸੀਗਾ ਨਾ, ਜਿਹੜਾ ਤੁਹਾਡਾ ਕਿਰਦਾਰ ਸੀਗਾ ਮਾਣਕ ਸਾਹਿਬ ਹੋਰਾਂ ਦਾ, ਤੁਹਾਡੀ ਕਿਵੇਂ ਅਟੈਚਮੈਂਟ ਹੋਈ ਇਸ ਫਿਲਮ ਦੇ ਨਾਲ ਕਿ ਤੁਹਾਨੂੰ ਇੱਥੋਂ ਸਰਦੂਲਗੜ੍ਹ ਤੋਂ ਬੰਬੇ ਤੱਕ ਦਾ ਸਫ਼ਰ ਜਿਹੜਾ ਕਰਨਾ ਪਿਆ?
ਹਾਂਜੀ, ਬਿਲਕੁਲ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਕੁਲਦੀਪ ਮਾਣਕ ਦੇ ਰੋਲ ਦੀ ਰੋਲ ਲੋੜ ਹੈ, ਉਹਨਾਂ ਦਾ ਮੇਨ ਮੁੱਦਾ ਹੈ, ਫਿਰ ਉਹਨਾਂ ਨੇ ਮੈਨੂੰ ਪੁੱਛਿਆ ਵੀ ਬਾਈ ਜੀ ਆਹ ਕਰੈਕਟਰ ਕਰਨਾ ਤੁਸੀਂ।
ਹੂੰ ਹੂੰ
ਵੀ ਪੰਜਾਬ ਤੋਂ ਜਦੋਂ ਹਾਲਾਤ ਅਠਾਸੀ 'ਚ ਬਹੁਤ ਮਾੜੇ ਸੀ, ਸਤਾਸੀ ਅਠਾਸੀ ਉਨਾਨਵੇਂ 'ਚ ਹਾਲਾਤ ਬਹੁਤ ਮਾੜੇ ਸੀ, ਉਦੋਂ ਪੰਜਾਬ 'ਚ ਗਾਉਣਾ ਵਜਾਉਣਾ ਬੰਦ ਕੀਤਾ ਹੋਇਆ ਸੀ।
ਹੂੰ ਹੂੰ
ਬਰਾਤ 'ਚ ਵੀ ਗਿਆਰਾਂ ਬੰਦੇ ਜਾਂਦੇ ਸੀ ਵੀ ਪੰਜਾਬ ਮੇ ਗਾਣਾ ਵਜਾਣਾ ਬੰਦ
ਹੂੰ ਹੂੰ
ਤੇ ਕਿਤੇ ਨਹੀਂ ਇਕੱਠ ਨਹੀਂ ਕਰਨਾ। ਹਾਂ ਜੀ, ਜਦੋਂ ਉਹਨਾਂ ਨੂੰ ਮੈਸਮਪੁਰ ਤੋਂ ਚੱਕ ਕੇ ਦੁਗਰੀ ਲਿਆਂਦਾ, ਉਦੋਂ ਕਲੀਆਂ ਦੇ ਬਾਦਸ਼ਾਹ ਸ੍ਰੀ ਕੁਲਦੀਪ ਮਾਣਕ ਸਾਹਿਬ ਨੇ ਲਿਆਂਦਾ।
ਹੂੰ
ਪਰ ਉਹਦੇ ਵਿੱਚ ਜਿਹੜਾ ਮੈਨੂੰ ਫਿਲਮ 'ਚ ਲੈਤਾ ਗਿਆ ਸੀਗਾ, ਉਹ ਮੇਰਾ ਰੋਲ ਕੱਟਿਆ ਗਿਆ, ਉੱਥੇ ਇਕੱਲੀਆਂ ਫੋਟੋਆਂ ਹੀ ਲੱਗ ਗਈਆਂ।
ਹੂੰ। ਖੁਸ਼ਨਸੀਬ ਮੰਨਦੇ ਹੋ ਕਿ ਇੰਨੀ ਵੱਡੀ ਫਿਲਮ, ਦਲਜੀਤ ਇੰਨਾ ਵੱਡਾ ਸਟਾਰ, ਇਮਤਿਆਜ਼ ਅਲੀ ਇੰਨੇ ਵੱਡੇ ਫਿਲਮ ਮੇਕਰ, ਉਹਨਾਂ ਦੇ ਨਾਲ ਕੰਮ ਕੀਤਾ, ਤੁਸੀਂ ਖੁਸ਼ਨਸੀਬ ਮੰਨਦੇ ਹੋ ਜਾਂ ਉਹਨਾਂ ਨੂੰ ਖੁਸ਼ਨਸੀਬ ਮੰਨਦੇ ਹੋ ਕਿ ਉਹਨਾਂ ਨੇ ਤੁਹਾਡੇ ਨਾਲ ਕੰਮ ਕੀਤਾ, ਕਿ ਤੁਸੀਂ ਗੁਰਭਾਈ ਹੋ, ਮਾਣਕ ਸਾਹਿਬ ਦੇ ਪਰਿਵਾਰ ਦੇ ਵਿੱਚੋਂ?
ਹੂੰ ਦਲਜੀਤ ਹੋਰੀ ਕੁਲਦੀਪ ਮਾਣਕ ਪਰਿਵਾਰ ਦੇ ਮੈਂਬਰ ਨੇ, ਬੱਚੇ ਆ, ਜਿਵੇਂ ਯੁੱਧਵੀਰ ਹੋ ਗਿਆ।
ਹੂੰ। ਅੱਛਾ, ਜਦ ਦਲਜੀਤ ਦੇ ਨਾਲ ਸੈੱਟ 'ਤੇ ਕੰਮ ਕੀਤਾ, ਕਿਵੇਂ ਦਾ ਸੁਭਾਅ ਸੀ ਦਲਜੀਤ ਦਾ?
ਹਾਂਜੀ,
ਦਲਜੀਤ ਦੇ ਤਾਂ ਟੈਗ ਬੜੇ ਲੱਗ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ, ਕਹਿੰਦੇ ਵੀ ਉਹ ਤਾਂ ਹੋਰ ਪਾਸੇ ਹੋਰ ਸੰਸਥਾ ਨਾਲ ਹੀ ਜੁੜੀ ਜਾ ਰਿਹਾ, ਪੰਜਾਬ ਤੋਂ ਟੁੱਟ ਰਿਹਾ ਕਹਿੰਦੇ।
ਉਹਨੇ ਹਰ ਇੱਕ ਦੁੱਖ ਸੁੱਖ ਤੇ ਹਰ ਇੱਕ ਸਟਾਰਪਣਾ ਆਪਦੇ ਹੱਡਾਂ ਤੇ ਨਿਭਾਇਆ।
ਹੂੰ
ਬਹੁਤ ਵਧੀਆ ਬੰਦਾ ਮੇਰੇ ਨਾਲ ਤਾਂ। ਬਾਕੀ ਉਹ ਅਸੀਂ ਮੈਂ ਉਹਨੂੰ ਲੈ ਗਿਆ, ਮੈਂ ਕਿਹਾ ਦਲਜੀਤ ਆਪਾਂ ਇੱਕ ਪਾਸੇ ਹੋਈਏ, ਕਿਉਂਕਿ ਆਪਾਂ ਇਹਨਾਂ ਨੂੰ ਕਹਿ ਦਿੰਦੇ ਵੀ ਐਂ ਆ ਜਾਂ ਬੰਬੇ ਵਾਲੇ ਆ, ਉਹ ਹੈ, ਉਹ ਇੰਨੀ ਰਿਸਪੈਕਟ ਕਰਦੇ ਆ ਜੇ ਬੰਦਾ ਕਰਾਉਣ ਵਾਲਾ ਹੋਵੇ।
ਹਾਂ ਹਾਂ। ਹੂੰ
ਇੱਕ ਇਬਾਦਤ ਫਕੀਰਾਂ ਦੀ ਜਿਨ੍ਹਾਂ ਨੇ ਸੌ ਸਾਲ ਬੰਦਗੀ ਕੀਤੀ ਹੋਵੇ, ਇੱਕ ਸੰਗੀਤ,
ਹੂੰ ਹੂੰ ਹੂੰ
ਇਹ ਬਹੁਤ ਵੱਡੀਆਂ ਗੱਲਾਂ ਨੇ, ਇਹਦਾ ਪਤਾ ਹੀ ਨਹੀਂ ਲੱਗਦਾ ਕੰਮ ਦਾ।
ਤੁਸੀਂ ਕਹਿੰਦੇ ਹੋ ਅੱਜ ਵੀ ਮੈਂ ਸਿੱਖ ਲਿਆ ਸਾਰਾ ਕੁਝ, ਆ ਗਿਆ ਮੈਨੂੰ?
ਨਹੀਂ ਜੀ, ਮੈਂ ਹਲੇ ਸਟੂਡੈਂਟ ਹੀ ਹਾਂ,
ਹੂੰ ਕਈ ਤਾਂ ਅੱਜ ਦੇ ਨਵਾਂ ਕਲਾਕਾਰ ਕਲਾਕਾਰ ਕਹਿ ਦਿੰਦੇ ਆ ਵੀ ਸਾਡੇ ਵਰਗਾ ਕੋਈ ਵੀ ਨਹੀਂ।
ਉਹ ਸਿੱਖੇ ਹੀ ਨਹੀਂ ਹੁੰਦੇ।
ਪੁਰਾਣੇ ਸਮਿਆਂ ਦੇ ਵਿੱਚ ਵੀ ਚਮਕੀਲਾ ਚਮਕੀਲਾ ਹੋਈ ਪਈ ਸੀ, ਇਹਨਾਂ ਦਿਨਾਂ ਦੇ ਵਿੱਚ ਵੀ ਜਿਹੜੀ ਹੈ ਚਮਕੀਲਾ ਚਮਕੀਲਾ ਹੋਈ ਪਈ ਹੈ। ਸੋਸ਼ਲ ਮੀਡੀਆ ਦੇ ਉੱਤੇ ਜਾਂਦੇ ਆ ਤੇ ਹਰ ਥਾਂ ਦੇ ਉੱਤੇ ਚਮਕੀਲਾ ਫਿਲਮ ਦਾ ਜ਼ਿਕਰ ਹੁੰਦਾ ਹੈ ਤੇ ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਅਹਿਮ ਸਰੋਤੇ ਜਿਹੜੇ ਨੇ, ਅਹਿਮ ਭੂਮਿਕਾ ਨਿਭਾਉਣ ਵਾਲੇ, ਉਹਨਾਂ ਦੀ ਵੀ ਜਿਹੜੀ ਹੈ ਚਰਚਾ ਲਗਾਤਾਰ ਹੈ। ਇੱਕ ਕਿਰਦਾਰ ਬੜਾ ਅਹਿਮ ਸੀਗਾ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ Kuldeep Manak ਸਾਹਿਬ ਹੋਰੀ ਨਜ਼ਰ ਆਏ ਉਸ ਫਿਲਮ ਦੇ ਵਿੱਚ। ਉਹ ਕਿਸ ਤਰੀਕੇ ਦੇ ਲਈ ਜਿਹੜੇ ਨਜ਼ਰ ਆਏ, ਕੀ ਉਹਨਾਂ ਦਾ ਸੀ ਕਿਰਦਾਰ ਸੀਗਾ, ਕੌਣ ਉਹ ਸ਼ਖਸ ਸੀਗਾ ਜਿਹਨੇ ਉਹ ਕਿਰਦਾਰ ਨਿਭਾਇਆ। ਅਸਲ ਦੇ ਵਿੱਚ ਬੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਨੈਟਫਲਿਕਸ ਵੱਲੋਂ ਨਹੀਂ ਦਿਖਾਈਆਂ ਗਈਆਂ, ਉਸ ਨੂੰ ਅਧੂਰਾ ਰੱਖ ਦਿੱਤਾ, ਪਰ ਕਿਤੇ ਨਾ ਕਿਤੇ ਉਹ ਫਿਰ ਵੀ ਸਰਦੂਲਗੜ੍ਹ ਦੀ, ਜ਼ਿਲ੍ਹਾ ਮਾਨਸਾ ਦੀ ਸ਼ਾਨ ਬਣੇ ਨੇ, ਅਕਸਰ ਸ਼ਾਨ ਰਹੇ ਨੇ। ਮੈਂ ਗੱਲ ਕਰ ਰਿਹਾ ਮੇਘਾ ਮਾਣਕ ਜੀ ਹੋਰੀ, ਕਿਉਂਕਿ ਇਹ Kuldeep Manak ਸਾਹਿਬ ਹੋਰਾਂ ਦੇ ਗੁਰਭਾਈ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੰਕਲ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਬਿਲਕੁਲ ਇੱਥੇ ਆਉਣ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਚੜ੍ਹਦੀ ਕਲਾ ਅੰਕਲ ਜੀ,
Thank you
ਧੰਨਵਾਦ। ਅੰਕਲ ਜੀ, ਸ਼ੁਰੂ ਦੇ ਵਿੱਚ ਜ਼ਿਕਰ ਇਹ ਕੀਤਾ ਕਿ ਚਮਕੀਲਾ ਫਿਲਮ ਦੇ ਵਿੱਚ ਜਿੰਨੇ ਵੀ ਕਿਰਦਾਰ ਹੋਏ ਨੇ ਉਹ ਚਰਚਾ ਦੇ ਵਿੱਚ ਨੇ, ਭਾਵੇਂ ਦਲਜੀਤ ਹੈ, ਭਾਵੇਂ ਉਹ ਕੋਈ ਵੀ ਹੋਰ ਹੈ ਨਾ।
ਜੀ। ਜੀ
ਖਾਸ ਤੌਰ ਤੇ ਤੁਹਾਡਾ ਬੜਾ ਸੋਹਣਾ ਕਰੈਕਟਰ ਸੀਗਾ ਨਾ, ਜਿਹੜਾ ਤੁਹਾਡਾ ਕਿਰਦਾਰ ਸੀਗਾ ਮਾਣਕ ਸਾਹਿਬ ਹੋਰਾਂ ਦਾ, ਤੁਹਾਡੀ ਕਿਵੇਂ ਅਟੈਚਮੈਂਟ ਹੋਈ ਇਸ ਫਿਲਮ ਦੇ ਨਾਲ ਕਿ ਤੁਹਾਨੂੰ ਇੱਥੋਂ ਸਰਦੂਲਗੜ੍ਹ ਤੋਂ ਬੰਬੇ ਤੱਕ ਦਾ ਸਫ਼ਰ ਜਿਹੜਾ ਕਰਨਾ ਪਿਆ?
ਹਾਂਜੀ, ਬਿਲਕੁਲ। ਉਹ ਇਸ ਕਰਕੇ ਸੀ ਜੀ, ਮੈਂ ਗਾਇਕੀ ਨਾਲ ਤਾਂ ਜੁੜਿਆ ਹੋਇਆ, Kuldeep Manak ਪਰਿਵਾਰ ਦੇ ਨਾਲ ਜੁੜਿਆ ਹੋਇਆ ਹੀ ਹਾਂ।
ਹੂੰ
ਉਹ ਚੰਡੀਗੜ੍ਹ ਦੇ ਪੰਜ ਚਾਰ ਮੁੰਡੇ ਜਾਣਦੇ ਸੀ ਮੈਨੂੰ।
ਅੱਛਾ ਜੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ Kuldeep Manak ਦੇ ਰੋਲ ਦੀ ਰੋ ਲੋੜ ਹੈ, ਉਹਨਾਂ ਦਾ ਮੇਨ ਮੁੱਦਾ ਹੈ, ਫਿਰ ਉਹਨਾਂ ਨੇ ਮੈਨੂੰ ਪੁੱਛਿਆ ਵੀ ਬਾਈ ਜੀ ਆਹ ਕਰੈਕਟਰ ਕਰਨਾ ਤੁਸੀਂ ਅਤੇ ਇਹ ਜ਼ਰੂਰ ਕਰੋ।
ਹੂੰ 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 ਹੂੰ
ਮੈਂ ਕਿਹਾ ਵੀ ਜਦੋਂ ਤੁਹਾਡਾ ਭਰਾਵਾਂ ਦਾ ਹੁਕਮ ਆਪਾਂ ਜ਼ਰੂਰ ਕਰਾਂਗੇ।
ਹੂੰ
ਇਸ ਕਰਕੇ ਫਿਰ ਮੈਨੂੰ ਬੰਬੇ ਜਾ ਕੇ ਇਹ ਕੰਮ ਕਰਨਾ ਪਿਆ।
ਅੱਛਾ, ਉੱਥੇ ਕੰਮ ਕੀਤਾ ਕਿਉਂਕਿ ਚਮਕੀਲਾ ਫਿਲਮ ਚਰਚਾ ਦੇ ਵਿੱਚ ਵੀ ਰਹੀ, ਵਿਰੋਧ ਵੀ ਬੜਾ ਹੋਇਆ।
ਹੂੰ ਹਾਂਜੀ
ਤੁਹਾਡੇ ਅਹਿਮ ਕਰੈਕਟਰ ਕੀ ਸੀਗੇ ਉਹਦੇ ਵਿੱਚ ਮਾਣਕ ਸਾਹਿਬ ਹੋਰਾਂ ਦਾ, ਜਦੋਂ ਤੁਸੀਂ ਬੈਠੇ ਹੋਏ ਹੋ ਨਾ, ਜਦੋਂ ਗੋਲੀਆਂ ਮਾਰ ਦਿੱਤੀਆਂ, ਚਮਕੀਲੇ ਨੂੰ ਮਾਰ ਦਿੱਤਾ ਨਾ, ਉਹ ਤੁਸੀਂ ਸੋਗ ਦੇ ਵਿੱਚ ਖੜੇ ਹੋਏ ਹੋ ਨਾ ਵੀ ਇਹ ਚੀਜ਼ਾਂ ਕੀ ਹੋ ਗਈਆਂ, ਇਹ ਚੀਜ਼ਾਂ ਸਾਰੀਆਂ ਨਾ, ਕੀ ਸੀਗਾ ਉਹ ਕਰੈਕਟਰ, ਕੀ ਸੀਗੇ ਜਿਹੜੇ ਕੱਟ ਦਿੱਤੇ ਉਹ ਵੀ ਦੱਸਿਓ ਵੀ ਇਸ ਦੇ ਫਿਲਮ ਦੇ ਵਿੱਚ ਕੀ ਕੀ ਸੀਗਾ ਖਾਸੀਅਤ।
ਹਾਂਜੀ ਹਾਂਜੀ ਹੂੰ ਉਹ ਜਿਹੜਾ ਬੰਬੇ ਕੰਮ ਕੀਤਾ ਸੀ, ਉਹ ਕਰੈਕਟਰ ਇਹ ਸੀਗਾ ਵੀ ਪੰਜਾਬ ਤੋਂ ਜਦੋਂ ਹਾਲਾਤ ਅਠਾਸੀ 'ਚ ਬਹੁਤ ਮਾੜੇ ਸੀ, ਸਤਾਸੀ, ਅਠਾਸੀ, ਉਨਾਨਵੇਂ 'ਚ ਹਾਲਾਤ ਬਹੁਤ ਮਾੜੇ ਸੀ, ਉਦੋਂ ਪੰਜਾਬ 'ਚ ਗਾਉਣਾ ਵਜਾਉਣਾ ਬੰਦ ਕੀਤਾ ਹੋਇਆ ਸੀ ਔਰ ਉੱਪਰੋਂ ਵੀ ਹੁਕਮ ਸੀਗਾ ਮੁੱਖ ਮੰਤਰੀ ਸਾਹਿਬ ਦਾ, ਸਾਰਿਆਂ ਦਾ ਹੀ, ਬਰਾਤ 'ਚ ਵੀ ਗਿਆਰਾਂ ਬੰਦੇ ਜਾਂਦੇ ਸੀ ਵੀ ਪੰਜਾਬ ਮੇ ਗਾਣਾ ਵਜਾਣਾ ਬੰਦ
ਹੂੰ। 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 ਹੂੰ।
ਤੇ ਕਿਤੇ ਨਹੀਂ ਇਕੱਠ ਨਹੀਂ ਕਰਨਾ।
ਹੂੰ।
ਇਹ ਸਾਡਾ ਬੰਬੇ ਦਾ ਜਿਹੜਾ ਇਹ ਸੀ ਮੇਨ ਰੋਲ।
ਅੱਛਾ, ਕਿਰਦਾਰ ਤੁਹਾਡਾ ਫਿਰ ਇਹੀ ਰਿਹਾ।
ਹਾਂਜੀ ਹਾਂਜੀ
ਅੱਛਾ, ਜਦੋਂ ਗੋਲੀਆਂ ਵੱਜਦੀਆਂ ਨੇ ਚਮਕੀਲੇ ਨੂੰ ਤੇ ਉਦੋਂ ਤੁਹਾਡਾ ਕੀ ਸੀਗਾ ਕਰੈਕਟਰ ਉਹਦੇ ਵਿੱਚ, ਕੀ ਸੀਗਾ ਰਿਐਕਟ, ਕੀ ਸੀਗਾ ਤੁਹਾਡਾ?
ਹਾਂਜੀ। ਜਦੋਂ ਉਹਨਾਂ ਨੂੰ ਮੈਸਮਪੁਰ ਤੋਂ ਚੱਕ ਕੇ ਦੁਗਰੀ ਲਿਆਂਦਾ, ਉਦੋਂ ਕਲੀਆਂ ਦੇ ਬਾਦਸ਼ਾਹ ਸ੍ਰੀ ਕੁਲਦੀਪ ਮਾਣਕ ਸਾਹਿਬ ਨੇ ਲਿਆਂਦਾ।
ਹੂੰ। ਹੂੰ।
ਪਰ ਉਹਦੇ ਵਿੱਚ ਜਿਹੜਾ ਮੈਨੂੰ ਫਿਲਮ 'ਚ ਲੈਤਾ ਗਿਆ ਸੀਗਾ, ਉਹ ਮੇਰਾ ਰੋਲ ਕੱਟਿਆ ਗਿਆ, ਉੱਥੇ ਇਕੱਲੀਆਂ ਫੋਟੋਆਂ ਹੀ ਲੱਗ ਗਈਆਂ।
ਹੂੰ। ਅੱਛਾ,
ਜਦੋਂ ਮੈਂ ਗੱਡੀ 'ਚੋਂ ਉਤਰ ਹਾਂ ਜਦੋਂ ਮੈਂ ਗੱਡੀ 'ਚੋਂ ਉਤਰ ਕੇ ਆਉਣਾ, ਮੈਨੂੰ ਗੱਡੀ ਵੀ ਦਿੱਤੀ ਸਾਰਿਆਂ ਨੇ, ਇਮਤਿਆਜ਼ ਅਲੀ ਤੋਂ ਲੈ ਕੇ ਸਾਰਿਆਂ ਨੇ।
ਪੁਰਾਣੀਆਂ ਫੋਟੋਆਂ ਲਾ ਦਿੱਤੀਆਂ। ਹੂੰ। ਅੱਛਾ। ਹੂੰ। ਹੂੰ।
ਉਹ ਗੱਡੀ ਤੋਂ ਜਦੋਂ ਮੈਂ ਉਤਰ ਕੇ ਉੱਥੋਂ ਤੱਕ ਆਉਣਾ, ਉਹ ਮੇਰਾ ਰੋਲ ਕੱਟਿਆ ਗਿਆ ਸਾਰਾ, ਇਕੱਲੀਆਂ ਉੱਥੇ ਫੋਟੋਆਂ ਹੀ ਲਾਈਆਂ ਪਈਆਂ ਸੀ।
ਅੱਛਾ। ਹੂੰ। ਖੁਸ਼ਨਸੀਬ ਮੰਨਦੇ ਹੋ ਕਿ ਇੰਨੀ ਵੱਡੀ ਫਿਲਮ, ਦਲਜੀਤ ਇੰਨਾ ਵੱਡਾ ਸਟਾਰ, ਇਮਤਿਆਜ਼ ਅਲੀ ਇੰਨੇ ਵੱਡੇ ਫਿਲਮ ਮੇਕਰ, ਉਹਨਾਂ ਦੇ ਨਾਲ ਕੰਮ ਕੀਤਾ, ਤੁਸੀਂ ਖੁਸ਼ਨਸੀਬ ਮੰਨਦੇ ਹੋ ਜਾਂ ਉਹਨਾਂ ਨੂੰ ਖੁਸ਼ਨਸੀਬ ਮੰਨਦੇ ਹੋ ਕਿ ਉਹਨਾਂ ਨੇ ਤੁਹਾਡੇ ਨਾਲ ਕੰਮ ਕੀਤਾ, ਕਿ ਤੁਸੀਂ ਗੁਰ ਭਾਈ ਹੋ, ਮਾਣਕ ਸਾਹਿਬ ਦੇ ਪਰਿਵਾਰ ਦੇ ਵਿੱਚੋਂ, ਤੁਹਾਡੀ ਹਮ ਸ਼ਕਲ ਜਿਹੜੀ ਆ ਬਿਲਕੁਲ ਉਹਨਾਂ ਦੇ ਹੂਬਹੂ ਲੱਗਦੀ ਆ, ਉਹਨਾਂ ਨੂੰ ਕਿ ਗੁਰ ਕਿਸਮਤ ਮੰਨਦੀ ਹੈ ਕਿ ਤੁਸੀਂ ਆਪਣੀ ਕਿਸਮਤ ਮੰਨਦੇ ਹੋ?
ਹੂੰ ਇਹ ਰਲ ਮਿਲ ਕੇ ਹੁੰਦਾ ਸਾਰਾ ਕੰਮ, ਕਿਉਂਕਿ ਕੁਲਦੀਪ ਮਾਣਕ ਦੀ ਤਾਂ ਪਝੱਤਰ ਤੋਂ ਲੈ ਕੇ ਤੂਤੀ ਬੋਲਦੀ ਸੀ।
ਹੂੰ। ਹੂੰ।
ਦਲਜੀਤ ਹੋਰੀ ਕੁਲਦੀਪ ਮਾਣਕ ਪਰਿਵਾਰ ਦੇ ਮੈਂਬਰ ਨੇ, ਬੱਚੇ ਆ, ਜਿਵੇਂ ਯੁੱਧਵੀਰ ਹੋ ਗਿਆ, ਜਿਵੇਂ ਅਸੀਂ ਹੋ ਗਏ, ਤੇ ਇਹ ਦਲਜੀਤ ਹੋਰਾਂ ਦੀ ਵੀ ਖੁਸ਼ੀ ਦੀ ਗੱਲ ਹੈ ਔਰ ਇਮਤਿਆਜ਼ ਅਲੀ ਹੋਰਾਂ ਦੀ ਵੀ ਖੁਸ਼ੀ ਦੀ ਗੱਲ ਹੈ।
ਹੂੰ। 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 ਅੱਛਾ।
ਹਾਂਜੀ
ਹੂੰ। ਅੱਛਾ, ਜਦ ਦਲਜੀਤ ਦੇ ਨਾਲ ਸੈੱਟ 'ਤੇ ਕੰਮ ਕੀਤਾ, ਕਿਵੇਂ ਦਾ ਸੁਭਾਅ ਸੀ ਦਲਜੀਤ ਦਾ?
ਹਾਂਜੀ।
ਦਲਜੀਤ ਦੇ ਤਾਂ ਟੈਗ ਬੜੇ ਲੱਗ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ, ਕਹਿੰਦੇ ਵੀ ਉਹ ਤਾਂ ਹੋਰ ਪਾਸੇ ਹੋਰ ਸੰਸਥਾ ਨਾਲ ਹੀ ਜੁੜੀ ਜਾ ਰਿਹਾ, ਪੰਜਾਬ ਤੋਂ ਟੁੱਟ ਰਿਹਾ ਕਹਿੰਦੇ। ਕਿਵੇਂ ਦਾ ਸੁਭਾਅ ਸੀ ਦਲਜੀਤ ਦਾ?
ਨਹੀਂ, ਦਲਜੀਤ ਦਾ ਬਹੁਤ ਵਧੀਆ ਸੁਭਾਅ ਹੈ, ਨਰਮ ਬੰਦਾ ਹੈ, ਪੰਜਾਬੀ ਬੰਦਾ ਹੈ।
ਹੂੰ। ਹੂੰ।
ਉਹਨੇ ਹਰ ਇੱਕ ਦੁੱਖ ਸੁੱਖ ਤੇ ਹਰ ਇੱਕ ਸਟਾਰਪਣਾ ਆਪਦੇ ਹੱਡਾਂ ਤੇ ਨਿਭਾਇਆ।
ਹੂੰ।
ਬਹੁਤ ਵਧੀਆ ਬੰਦਾ। ਮੇਰੇ ਨਾਲ ਤਾਂ ਬਾਕੀ ਉਹ ਅਸੀਂ ਮੈਂ ਉਹਨੂੰ ਲੈ ਗਿਆ, ਮੈਂ ਕਿਹਾ ਦਲਜੀਤ ਆਪਾਂ ਇੱਕ ਪਾਸੇ ਹੋਈਏ, ਤੇ ਅਸੀਂ ਪੰਦਰਾਂ ਵੀਹ ਮਿੰਟ ਗੱਲਾਂ ਕਰੀ ਗਏ, ਦੁੱਖ ਸੁੱਖ ਕਰੀ ਗਏ ਕੁਲਦੀਪ ਮਾਣਕ ਪਰਿਵਾਰ ਦੀਆਂ, ਕਿਉਂਕਿ ਉਹਨਾਂ ਦਾ ਵੀ ਉਹੀ ਪਰਿਵਾਰ ਹੈ, ਕੁਲਦੀਪ ਮਾਣਕ ਪਰਿਵਾਰ, ਤੇ ਵਧੀਆ ਗੱਲਾਂ ਬਾਤਾਂ ਕੀਤੀਆਂ।
ਹੂੰ। ਅੱਛਾ। ਠੀਕ ਹੈ। ਹੂੰ। ਹੂੰ।
ਉਦੋਂ ਬਾਅਦ ਫਿਰ ਸੈੱਟ ਤੇ ਜਾਣਾ ਸੀ, ਅਸੀਂ ਕੰਮ ਕਰਨਾ ਸੀ।
ਓਕੇ, ਕੀ ਗੱਲਾਂ ਹੋਈਆਂ, ਕੀ ਅਜਿਹਾ ਦੁੱਖ ਸੁੱਖ ਹੋਇਆ ਉਹਨਾਂ ਦੇ ਨਾਲ?
ਹਾਂਜੀ, ਆਹੀ ਵੀ ਕੁਲਦੀਪ ਮਾਣਕ ਵਰਗਾ ਕੋਈ ਗਵੱਈਆ ਨਹੀਂ ਹੋ ਸਕਦਾ,
ਹੂੰ।
ਵੀ ਗਵੱਈਏ ਬਹੁਤ ਹੋਣਗੇ ਪਰ ਕੁਲਦੀਪ ਮਾਣਕ ਵਰਗਾ ਗਵੱਈਆ ਨਹੀਂ ਹੋ ਸਕਦਾ।
ਹੂੰ।
ਹੋਰ ਗੱਲਾਂ ਬਾਤਾਂ ਪੁੱਛਦੇ ਰਹੇ।
ਤੁਹਾਡੇ ਲਈ ਕੋਈ ਬੋਲ ਸੀਗੇ, ਕੋਈ ਖਾਸ ਬੋਲ ਤੁਹਾਨੂੰ ਕਹੇ ਹੋਣ ਕਿ ਮੈਂ ਖੁਸ਼ਕਿਸਮਤ ਹਾਂ ਵੀ ਤੁਸੀਂ ਮੈਨੂੰ ਮਿਲੇ, ਤੁਸੀਂ ਸਾਡੀ ਫਿਲਮ ਦੇ ਵਿੱਚ ਆਏ?
ਹਾਂਜੀ, ਉਹ ਕਹਿੰਦਾ ਵੀ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਵੀ ਕੁਲਦੀਪ ਮਾਣਕ ਪਰਿਵਾਰ ਅੱਜ ਇਸ ਫਿਲਮ ਦੇ ਵਿੱਚ, ਇਸ ਕਰਕੇ ਦਲਜੀਤ ਜੀ ਕਹਿੰਦੇ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ।
ਹੂੰ। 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 ਹੂੰ।
ਹਾਂ, ਮੈਂ ਕਿਹਾ ਖੁਸ਼ੀਆਂ ਤਾਂ ਰਲ ਮਿਲ ਕੇ ਹੁੰਦੀਆਂ ਸਾਰੀਆਂ, ਹਾਂ ਇਕੱਲੇ ਜਾਣੇ ਦੀ ਖੁਸ਼ੀ ਨਹੀਂ ਹੁੰਦੀ।
ਬਿਲਕੁਲ। <laughs> ਅੱਛਾ, ਸਰਦੂਲਗੜ੍ਹ ਤੋਂ ਬੰਬੇ ਦਾ ਸਫ਼ਰ ਕਿਵੇਂ ਸੀਗਾ?
ਬਹੁਤ ਹੀ ਵਧੀਆ ਸੀ, ਬਹੁਤ ਹੀ ਵਧੀਆ ਸੀ, ਕਿਉਂਕਿ ਆਪਾਂ ਇਹਨਾਂ ਨੂੰ ਕਹਿ ਦਿੰਦੇ ਵੀ ਐਂ ਆ ਜਾਂ ਬੰਬੇ ਵਾਲੇ ਆ ਉਹ ਹੈ, ਉਹ ਇੰਨੀ ਰਿਸਪੈਕਟ ਕਰਦੇ ਆ ਜੇ ਬੰਦਾ ਕਰਾਉਣ ਵਾਲਾ ਹੋਵੇ।
ਹਾਂ। ਹਾਂ। ਹੂੰ। ਅੱਛਾ, <laughs> ਹੱਥਾਂ ਤੇ ਚੱਕ ਲੈਂਦੇ ਆ।
ਹਾਂ, ਇੱਥੋਂ ਵੀ ਘਰੋਂ ਵੀ ਉਹਨਾਂ ਨੇ ਗੱਡੀ 'ਤੇ ਲਿਜਾਣਾ, ਉੱਥੋਂ ਵੀ ਜਹਾਜ਼ 'ਤੇ ਲਿਜਾਣਾ, ਤੋਰਨਾ ਫੇਰਨਾ ਸਾਰੇ ਕਿਤੇ।
ਹੂੰ। ਹਾਂ।
ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਕਿਆ ਬਾਤ ਹੈ।
ਜਿਹੜੀਆਂ ਕੁੜੀਆਂ ਕੰਮ ਕਰਦੀਆਂ ਸੀਗੀਆਂ ਉਹ ਵੀ ਸਾਡੀਆਂ ਤਾਂ ਧੀਆਂ ਸੀ, ਉਹ ਵੀ ਮੈਨੂੰ ਬਹੁਤ ਮਾਣਕ ਸਾਹਿਬ ਤੋਂ ਬਿਨਾਂ ਬੋਲਦੀਆਂ ਨਹੀਂ ਸੀ ਵੀ ਮਾਣਕ ਸਾਹਿਬ ਆਇਆ, ਮਾਣਕ ਸਾਹਿਬ ਆਈ, ਐਸੇ ਹੈ, ਐਸੇ ਐਸਾ ਹੋਣਾ ਚਾਹੀਏ।
ਹੂੰ। ਹੂੰ। ਕਿਆ ਬਾਤ ਹੈ। ਹੂੰ।
ਮੈਂ ਕੋਈ ਨਹੀਂ ਬੇਟਾ, ਇਹੋ ਜਿਹੇ ਹੋਊਗਾ।
<laughs> ਤੁਹਾਡੇ ਤੋਂ ਕੁਛ ਲਾਈਵ ਸੁਣਿਆ ਉਹਨਾਂ ਨੇ ਉੱਥੇ ਕਿ ਕੁਛ ਸੁਣਾ ਦਿਓ, ਗੁਣਗੁਣਾ ਦਿਓ?
ਹੂੰ ਉੱਥੇ ਟਾਈਮ ਹੀ ਖਿੱਚਵਾਂ ਹੁੰਦਾ, ਉੱਥੇ ਕੁਛ ਨਹੀਂ ਸੁਣਿਆ।
ਅੱਛਾ।
ਉਹਨਾਂ ਨੂੰ ਪਤਾ ਸੀ ਵੀ ਗਾਉਂਦਾ ਇਹ, ਪਰ ਟਾਈਮ ਪੂਰਾ ਪੂਰਾ ਹੁੰਦਾ।
ਹਾਂ।
ਜਦੋਂ ਸੈੱਟ 'ਤੇ ਵਗ ਜਾਂਦੇ ਸੀ ਨਾ, ਫਿਰ ਉਹਨਾਂ ਕੀ ਕੰਮ ਕਰਨਾ ਪੈਂਦਾ ਸੀ।
ਹਾਂ। ਫਿਲਮ ਦੇ ਗਾਣੇ ਤੁਸੀਂ ਸੁਣੇ ਹੋਣੇ ਆ ਨਾ? ਅ, ਦਲਜੀਤ ਨੇ ਵੀ ਆਪ ਗਾਏ, ਚਮਕੀਲੇ ਦੇ ਵੀ ਕੋਈ ਗਾਣੇ ਵਾਪ- ਵਿੱਚ ਮਿਕਸ ਜਿਹੇ ਕੀਤੇ।
ਹਾਂਜੀ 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 ਮੈਂ ਹਾਂਜੀ, ਮੈਟਰੀ ਚਮਕੀਲੇ ਦਾ ਸਾਰਾ ਇਹ।
ਹਾਂ, ਤੇ ਉਹ ਕੋਈ ਤੁਸੀਂ ਉਹਨਾਂ ਦੇ ਵਿੱਚੋਂ ਆਪਣੇ ਜ਼ਿਹਨ ਦੇ ਵਿੱਚ ਵਸਾ ਲਿਆ ਹੋਵੇ ਗਾਣਾ ਕਿ ਮੈਂ ਗਾਣਾ ਗੁਣਗੁਣਾ ਰਿਹਾ, ਉਹ ਤੁਸੀਂ ਸੁਣਾ ਸਕਦੇ ਹੋ ਕੋਈ?
ਹਾਂ ਹੂੰ ਹਾਂਜੀ ਹਾਂਜੀ ਚਮਕੀਲੇ ਦਾ ਧਾਰਮਿਕ ਗੀਤ ਹੀ ਸੁਣਾ ਦੇਣਾ।
ਦੋ ਬੋਲ ਹੋ ਜਾਣ। ਹਾਂ, ਬਿਲਕੁਲ।
ਹੂੰ ਹੋ ਤੂੰ ਤਾਂ ਹਿੰਦੂ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਬਹਿ ਸਮਝਾਉਂਦਾ।
ਹੂੰ।
ਰਸਤੇ ਵੱਖਰੋ ਵੱਖਰੇ ਪਰ ਇੱਕ ਟਿਕਾਣਾ, ਹੋ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਹੋ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਕਿਆ ਬਾਤ ਹੈ। ਵੈਸੇ ਕਹਿੰਦੇ ਉਸਤਾਦ ਨੂੰ ਕਿਸੇ ਨੂੰ ਛੇੜਨਾ ਹੋਵੇ, ਉਸਤਾਦ ਪਹਿਲਾਂ ਹੌਲੀ ਹੌਲੀ ਗਰਮ ਹੁੰਦੇ ਆ, ਹੌਲੀ ਹੌਲੀ ਗਾਉਂਦੇ ਆ, ਪਰ ਤੁਹਾਡੇ ਤੋਂ ਇੱਕੋ ਦਮ ਅਸੀਂ ਗਵਾ ਰਹੇ ਹਾਂ।
ਹਾਂ ਹਾਂਜੀ ਹਾਂਜੀ।
ਅੱਛਾ, ਇਹ ਕਿੰਨਾ ਕੁ ਸਮਾਂ ਲੱਗਦਾ ਹੈ ਚੀਜ਼ਾਂ ਨੂੰ ਸਮਝਣ ਦੇ ਲਈ? ਕਿਉਂਕਿ ਇੱਕ ਤਾਂ ਉਸਤਾਦ ਹੋ ਜਾਂਦਾ, ਇੱਕ ਸ਼ਾਗਿਰਦ ਹੁੰਦਾ।
ਹੂੰ।
ਕਿੰਨਾ ਕੁ ਫਰਕ ਹੁੰਦਾ ਹੈ ਸ਼ਾਗਿਰਦ ਤੇ ਉਸਤਾਦ ਦੇ ਵਿੱਚ?
ਇਹ ਤਾਂ ਜੀ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਗੱਲ ਦਾ। ਸੰਗੀਤ
ਹੂੰ।
ਇੱਕ ਇਬਾਦਤ ਫਕੀਰਾਂ ਦੀ, ਜਿਨ੍ਹਾਂ ਨੇ ਸੌ ਸਾਲ ਬੰਦਗੀ ਕੀਤੀ ਹੋਵੇ, ਇੱਕ ਸੰਗੀਤ,
ਹੂੰ। ਹੂੰ। ਹੂੰ।
ਇਹ ਬਹੁਤ ਵੱਡੀਆਂ ਗੱਲਾਂ ਨੇ, ਇਹਦਾ ਪਤਾ ਹੀ ਨਹੀਂ ਲੱਗਦਾ।
ਹੂੰ। ਤੁਸੀਂ ਤੁਸੀਂ ਕਹਿੰਦੇ ਹੋ ਅੱਜ ਵੀ ਮੈਂ ਸਿੱਖ ਲਿਆ ਸਾਰਾ ਕੁਝ, ਆ ਗਿਆ ਮੈਨੂੰ?
ਬਹੁਤ ਵੱਡਾ ਡੂੰਘਾ ਸਮੁੰਦਰ ਹੈ ਇਸ ਕੰਮ ਦਾ। ਨਹੀਂ ਜੀ, ਮੈਂ ਹਲੇ ਸਟੂਡੈਂਟ ਹੀ ਹਾਂ।
ਹੂੰ। ਅੱਛਾ, ਇੰਨੀ ਉਮਰ ਹੋ ਗਈ ਤੁਹਾਡੀ, ਤੁਸੀਂ ਸਿੱਖ ਰਹੇ ਹੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕਈ ਤਾਂ ਅੱਜ ਦੇ ਨਵਾਂ ਕਲਾਕਾਰ ਕਲਾਕਾਰ ਕਹਿ ਦਿੰਦੇ ਆ ਵੀ ਸਾਡੇ ਵਰਗਾ ਕੋਈ ਵੀ ਨਹੀਂ।
ਉਹ ਸਿੱਖੇ ਹੀ ਨਹੀਂ ਹੁੰਦੇ,
ਹੂੰ। ਵਾਕਈ ਨਹੀਂ ਉਹਨਾਂ ਵਰਗਾ ਕੋਈ ਹੁੰਦਾ।
ਵਾਕਈ ਨਹੀਂ ਹੁੰਦਾ।
ਹੂੰ।
ਕਿਉਂ? ਜੇ ਤਾਂ ਸਿੱਖੇ ਹੋਣ, ਉਹਨਾਂ ਨੂੰ ਗੱਲ ਦਾ ਪਤਾ ਹੋਵੇ, ਤਾਲੀਮ ਲੈਤੀ ਹੋਵੇ ਕਿਸੇ ਤੋਂ, ਮਹਿਫਲਾਂ 'ਚ ਬੈਠੇ ਹੋਣ, ਫਿਰ ਤਾਂ ਪਤਾ ਹੁੰਦਾ।
ਹੂੰ। ਹੂੰ। ਹੂੰ।
ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਫਿਰ ਸਿੱਖੇ ਸਿਖਾਏ ਹੁੰਦੇ ਨੇ, ਉਹਨਾਂ ਨੂੰ ਗੱਲ ਦਾ ਹੀ ਨਹੀਂ ਪਤਾ ਹੁੰਦਾ।
ਹੂੰ।
ਜਿਹਨੂੰ ਗੱਲ ਦਾ ਨਹੀਂ ਪਤਾ ਹੁੰਦਾ, ਉਹਨੂੰ ਪਤਾ ਹੀ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਅੱਛਾ ਅੰਕਲ ਜੀ, ਜਿਵੇਂ ਆ ਦੌਰ ਸੀਗਾ ਨਾ ਪਹਿਲਾਂ ਚਮਕੀਲੇ ਦਾ, ਚਮਕੀਲੇ ਨੂੰ ਸਮਝਾਇਆ ਵੀ ਗਿਆ ਬੜੀਆਂ ਚੀਜ਼ਾਂ, ਕਹਿੰਦੇ ਲੱਚਰਤਾ ਬਹੁਤ ਸੀਗੀ ਉਹਦੇ ਗੀਤਾਂ ਦੇ ਵਿੱਚ ਤੇ ਲੋਕ ਸੁਣਦੇ ਵੀ ਨਹੀਂ ਸੀਗੇ, ਪਰ ਜਿਹੜੇ ਸੁਣਨ ਵਾਲੇ ਕਹਿੰਦੇ ਆ ਕਿ ਅਸੀਂ ਤਾਂ ਸੁਣਦੇ ਸੀਗੇ, ਉਹਦੇ 'ਚ ਕੀ ਸੀਗਾ, ਜੋ ਅੰਦਰ ਬੰਦ ਕਮਰਿਆਂ 'ਚ ਹੁੰਦਾ, ਕੋਈ ਪਰਦੇ ਪਿੱਛੇ ਹੁੰਦਾ, ਉਹੀ ਚਮਕੀਲਾ ਕਹਿੰਦੇ ਸਾਹਮਣੇ ਰੱਖ ਦਿੰਦਾ ਹੈ।
ਹਾਂਜੀ ਜੀ।
ਤੁਸੀਂ ਕੀ ਸੋਚਦੇ ਹੋ? ਕਿਉਂਕਿ ਕੁਲਦੀਪ ਮਾਣਕ ਸਾਹਿਬ ਹੋਰਾਂ ਨੇ ਵੀ ਗਾਇਆ ਗੀਤ, ਲੋਕ ਸੁਣਦੇ ਆ, ਅੱਜ ਵੀ ਸੁਣਦੇ ਆ ਮਾਣਕ ਸਾਹਿਬ ਨੂੰ, ਕਿਤੇ ਵੀ ਆ ਚਮਕੀਲੇ ਸਾਹਿਬ ਨੂੰ ਵੀ ਸੁਣਦੇ ਆ।
ਹੂੰ।
ਕੀ ਫਰਕ ਹੈ ਕੁਲਦੀਪ ਮਾਣਕ ਤੇ ਚਮਕੀਲੇ ਦੇ ਵਿੱਚ?
ਇਹ ਇਹਨਾਂ ਨੇ ਤਾਂ ਚਮਕੀਲਾ ਸਾਹਿਬ ਨੇ ਤਾਂ ਧਾਰਮਿਕ ਵੀ ਗਾਇਆ, ਵਧੀਆ ਗਾਇਆ,
ਹੂੰ। ਹੂੰ।
ਤੇ ਦੁਗਾਣੇ ਵੀ ਗਾਏ ਆ।
ਹੂੰ।
ਪਹਿਲਾਂ ਸੁਰਿੰਦਰ ਸੋਨੀਆ ਜੀ ਨਾਲ ਗਾਇਆ, ਉਦੋਂ ਬਾਅਦ ਅਮਰਜੋਤ ਨਾਲ ਗਾਇਆ, ਜਦੋਂ ਮੇਰੇ ਬਾਈ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ ਨੂੰ ਤਰਾਸੀ 'ਚ ਇਹਨਾਂ ਦਾ ਸੈੱਟ ਟੁੱਟ ਗਿਆ ਸੀਗਾ।
ਹੂੰ। ਹੂੰ।
ਇਹ ਤਾਂ ਲੋਕਾਂ ਨੇ ਪਹਿਲ ਦਿੱਤੀ ਹੈ ਵੀ ਅਸੀਂ ਸੁਣੀਏ।
ਅੱਛਾ, ਲੋਕ ਕਹਿੰਦੇ ਸੀਗੇ ਵੀ ਸਾਨੂੰ ਇਹ ਚੀਜ਼ ਦਿਓ, ਲੱਚਰਤਾ ਦਿਓ, ਉਹ ਪਸੰਦ ਕਰਦੇ ਸੀਗੇ।
ਹਾਂ, ਉਹਨਾਂ ਟਾਈਮਾਂ ਦੇ ਲੋਕ ਇਹ ਚੀਜ਼ ਮੰਗਦੇ ਸੀਗੇ ਵੀ ਅਸੀਂ ਸੁਣਦੇ, ਤਾਂ ਹੀ ਤਾਂ ਉਹ ਤਿੰਨ ਤਿੰਨ ਅਖਾੜੇ ਲਾਉਂਦਾ ਸੀ। ਉਹ ਧੱਕੇ ਤਾਂ ਧੱਕੇ ਨਾਲ ਤਾਂ ਨਹੀਂ ਜਾਂਦਾ ਸੀ ਕਿਸੇ ਦੇ, ਨਾ ਧੱਕੇ ਨਾਲ ਐਗਰੀਮੈਂਟ ਭਰਾਉਂਦਾ ਸੀਗਾ।
ਹੂੰ। ਬਿਲਕੁਲ।
ਇਹ ਤਾਂ ਲੋਕ ਕਹਿੰਦੇ ਸੀ ਵੀ ਸਾਡੇ ਚੱਲੋ, ਫੇਰ ਹੀ ਜਾਂਦੇ ਸੀ ਉਹ।
ਹੂੰ। ਜਿਵੇਂ ਅਸੀਂ ਹੁਣ ਆਪਾਂ ਸਰਦੂਲਗੜ੍ਹ ਦੇ ਵਿੱਚ ਬੈਠੇ ਹੋਏ ਹਾਂ, ਭੂੰਦੜ ਦੇ ਕੰਢੇ ਤੇ ਬੈਠੇ ਹੋਏ ਹਾਂ, ਭੂੰਦੜ ਆਪਣੇ ਕੋਲ ਹੀ ਹੈ, ਨੇੜੇ ਆ।
ਹੂੰ। ਬਿਲਕੁਲ ਬਿਲਕੁਲ।
ਭੂੰਦੜ ਦੇ ਵਿੱਚ ਜੇ ਅਖਾੜਾ ਲੱਗ ਰਿਹਾ, ਉੱਥੋਂ ਦੇ ਪਿੰਡ ਦੇ ਵਿੱਚ ਸਰਪੰਚ ਮੋਤਵਾਰ ਬੰਦੇ ਮਾਣਕ ਸਾਹਿਬ ਨੂੰ ਬੁਲਾ ਰਹੇ ਆ, ਚਮਕੀਲਾ ਸਾਹਿਬ ਨੂੰ ਬੁਲਾ ਰਹੇ ਆ, ਮੋਤਵਾਰ ਬੰਦੇ ਫਿਰ ਬੇਕਸੂਰਵਾਰ ਹੋਏ।
ਹੂੰ।
ਮੋਤਬਾਰ ਬੰਦੇ ਤਾਂ ਪਿੰਡ 'ਚ ਹੁੰਦੇ ਨੇ, ਇਹ ਤਾਂ ਜਿਹਦੇ ਸ਼ਾਦੀ ਵਿਆਹ ਮੈਰਿਜ ਹੁੰਦੀ ਹੈ, ਇਹ ਤਾਂ ਉਹ ਬੁੱਕ ਕਰਕੇ ਆਉਂਦੇ ਸੀ।
ਹੂੰ ਹੂੰ ਉਹ ਕਸੂਰ ਉਹ ਕਸੂਰਵਾਰ ਹੋਇਆ।
ਹਾਂਜੀ।
ਹੂੰ ਉਹਨਾਂ ਨੇ ਉਸ ਚੀਜ਼ ਨੂੰ ਬੜਾਵਾ ਦੇਤਾ। ਹੂੰ
ਅੱਜ ਕੱਲ੍ਹ ਉਦੋਂ ਵੀ ਗੰਦ ਪਿੱਲ ਬਹੁਤ ਜ਼ਿਆਦਾ ਹੋ ਰਿਹਾ
ਹੂੰ ਕੰਟਰੋਲ ਹੈ ਨਹੀਂ ਅੱਜ।
ਨਾ।
ਹੂੰ
ਗੀਤ ਦੇ ਬੋਲਾਂ ਦਾ ਹੀ ਨਹੀਂ ਪਤਾ ਲੱਗਦਾ ਕੀ ਗੱਲਬਾਤ ਹੈ ਕੀ ਨਾ।
ਹੂੰ ਤੁਸੀਂ ਕਹਿੰਦੇ ਨਹੀਂ ਅੱਜ, ਤੁਸੀਂ ਦੱਸਦੇ ਨਹੀਂ ਕਿਤੇ ਕੁਛ ਕਿਸੇ ਨੂੰ ਕਿਹਾ ਹੋਵੇ, ਕਿਸੇ ਸਿਆਣੇ ਬੰਦੇ ਨੂੰ ਹੋਰ ਨੂੰ ਕਿਹਾ ਹੋਵੇ ਵੀ ਪਹਿਲਾਂ ਵੀ ਸੀਗਾ ਸੀਨ, ਇਹ ਚੀਜ਼ਾਂ ਪਹਿਲਾਂ ਜ਼ਿਆਦਾ ਸੀਗਾ, ਹੁਣ ਦੇਖ ਲਓ, ਕਹਿੰਦੇ ਵੀ ਇਸ 'ਤੇ ਸੁਧਾਰ ਤਾਂ ਕਰਾਓ ਕੁਛ, ਕਦੇ ਕਿਸੇ ਨੂੰ ਮਿਲੇ ਹੋਵੋ?
ਹੁਣ ਇਹਨੇ ਇਹ ਚੀਜ਼ 'ਤੇ ਸੁਧਾਰ ਨਹੀਂ ਹੁੰਦਾ।
ਹੂੰ
ਇਹ ਚੀਜ਼ ਕਾਫੀ ਹੱਦ ਤੱਕ ਵਿਗੜ ਚੁੱਕੀ ਹੈ।
ਹੂੰ
ਹੁਣ ਤਾਂ ਜਿਹੜਾ ਆਪ ਹੀ ਕਹਿ ਦੂ ਵੀ ਆਪਾਂ ਚੰਗਾ ਹੀ ਗਾਉਣਾ, ਚੰਗਾ ਹੀ ਲਿਖਣਾ, ਚੰਗਾ ਹੀ ਸੁਣਨਾ, ਚੰਗੀ ਸੁਸਾਇਟੀ 'ਚ ਬੈਠਣਾ, ਚੰਗੇ ਬੰਦਿਆਂ ਕੋਲੇ ਬੈਠਣਾ, ਉਹ ਬੰਦਿਆਂ ਦਾ ਆਪਣੇ ਆਪ ਹੀ ਆਧਾਰ ਹੈ।
ਹੂੰ ਬਿਲਕੁਲ।
ਹਾਂ, ਨਹੀਂ ਤਾਂ ਕੋਈ ਹਾਲ ਨਹੀਂ ਗਾ।
ਹੂੰ
ਗੀਤਾਂ ਦਾ ਪਤਾ ਹੀ ਨਹੀਂ ਹੁੰਦਾ।
ਹੂੰ
ਗੀਤ ਇਹੋ ਜਿਹੇ ਆਉਂਦੇ ਆ, ਮੈਂ ਤੇਰੇ ਪਿੱਛੇ ਦਸਵੀਂ ਦੇ ਪੇਪਰ ਨਹੀਂ ਦਿੱਤੇ, ਮੈਂ ਤੇਰੇ ਪਿੱਛੇ ਬੱਸ ਦੇ ਜਾਲ ਨਾਲ ਲਮਕ ਪਿਆ,
ਹੂੰ ਹੂੰ ਹੂੰ
ਮੈਂ ਤੇਰੇ ਪਿੱਛੇ ਰੋਟੀ ਛੱਡਤੀ।
ਹੂੰ
ਗੀਤਾਂ ਦੇ ਟਾਈਟਲ ਹੀ ਇਹੋ ਜਿਹੇ ਹੁੰਦੇ ਨੇ। ਦੱਸ ਵੀ ਰੋਟੀ ਛੱਡਤੀ ਭੁੱਖਾ ਮਰੇਗਾ, ਫਾਇਦਾ ਕੀ?
<laughs>
ਹੂੰ ਵੀ ਇਹ ਵੀ ਇਹੋ ਜਿਹੇ ਗੀਤ ਨਹੀਂ ਗਾਉਣੇ ਚਾਹੀਦੇ।
ਅੱਛਾ, ਬਿਲਕੁਲ। ਅੱਛਾ, ਤੁਹਾਡੇ ਵੇਲੇ ਐਵੇਂ ਦਾ ਹੋਇਆ ਕਦੇ?
ਨਹੀਂ, ਗੀਤ ਦਾ ਪਹਿਲਾਂ ਮਤਲਬ ਕੱਢਦੇ ਸੀ, ਉਹ ਗੀਤ ਦਾ ਮਤਲਬ ਹੁੰਦਾ ਸੀ ਕੋਈ ਜ਼ਰੂਰ, ਬਿਲਕੁਲ,
ਹਾਂ, ਸਿੱਟਾ ਹੁੰਦਾ ਸੀ ਕੋਈ। ਹੂੰ
ਕਿਉਂਕਿ ਗੀਤ ਉਹੀ ਹੁੰਦਾ ਜਿਹੜੀ ਸਾਡੀ ਧੀ, ਸਾਡੀ ਮਾਂ, ਸਾਡੀ ਭੈਣ, ਸਾਡਾ ਸਾਰਾ ਪਰਿਵਾਰ, ਅਸੀਂ ਸਾਰੇ ਸੁਣ ਸਕੀਏ, ਉਹ ਗੀਤ ਹੁੰਦਾ, ਉਹ ਲੋਕ ਗੀਤ ਹੁੰਦਾ।
ਹੂੰ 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 ਬਿਲਕੁਲ। ਹੂੰ
ਲੋਕ ਗੀਤ ਦੀ ਉਮਰ ਬਹੁਤ ਵੱਡੀ ਹੁੰਦੀ ਹੈ
ਲੰਬੀ ਹੁੰਦੀ ਹੈ। ਹੂੰ
ਅਤੇ ਇਸ ਕਰਕੇ ਚੰਗਾ ਸੁਣਨਾ ਚਾਹੀਦਾ, ਚੰਗਾ ਹੀ ਲਿਖਣਾ ਚਾਹੀਦਾ, ਚੰਗਾ ਹੀ ਸੋਚ ਰੱਖਣੀ ਚਾਹੀਦੀ ਹੈ। ਵੀ ਇਸ ਕਰਕੇ ਮੈਂ ਬੇਨਤੀ ਕਰਦਾ, ਮੈਂ ਤਾਂ ਬੇਨਤੀ ਕਰ ਸਕਦਾ, ਬਾਕੀ ਤਾਂ ਅਗਲਿਆਂ ਦੀ ਮਰਜ਼ੀ ਹੈ।
ਬਿਲਕੁਲ ਬਿਲਕੁਲ। ਹੂੰ <laughs> ਅੱਛਾ, ਮਾਣਕ ਸਾਹਿਬ ਦਾ ਕੋਈ ਗੀਤ ਗੁਣਗੁਣਾ ਸਕਦੇ ਹੋ ਕੋਈ ਜਿਹੜਾ ਤੁਹਾਡੇ ਦਿਲ ਦੇ ਨੇੜੇ ਹੋਵੇ?
ਉਹਨਾਂ ਦੇ ਗੀਤ ਤਾਂ ਮੇਰੇ ਸਾਰੇ ਦਿਲ ਦੇ ਨੇੜੇ ਨੇ।
ਹੂੰ ਕੋਈ ਕਰੀਬੀ ਹੋਰ ਗਾਣਾ ਜਿਹੜਾ ਤੁਸੀਂ ਗੁਣਗੁਣਾ ਦਿਓ ਹੁਣ।
ਹਾਂ ਹਾਂ ਹਾਂ। ਹਾਏ ਹੁਣ ਬਸ ਕਰ ਯਾਰਾ, ਤੇਰੀ ਯਾਰੀ ਦੇਖ ਲਈ।
ਹੂੰ
ਕਿਉਂਕਿ ਕਿਸੇ ਤੇ ਧਿਜਣਾ ਵੀ ਮਾੜਾ,
ਹੂੰ
ਕਿਸੇ ਨੂੰ ਬੜਾ ਭੇਤ ਵੀ ਦਿੱਤਾ ਮਾੜਾ।
ਬਿਲਕੁਲ।
ਹੁਣ ਬਸ ਕਰ ਯਾਰਾ, ਤੇਰੀ ਯਾਰੀ ਦੇਖ ਲਈ, ਅੱਜ ਸ਼ਰੇਆਮ ਹੁੰਦੀ ਮੈਂ ਗਦਾਰੀ ਦੇਖ ਲਈ।
ਹੂੰ।
ਹੁਣ ਬਸ ਕਰ ਯਾਰਾ, ਤੇਰੀ ਯਾਰੀ ਦੇਖ ਲਈ। ਹਾਏ ਹੁਣ ਬਸ ਕਰ ਯਾਰਾ, ਤੇਰੀ ਯਾਰੀ ਦੇਖ ਲਈ। ਵਫਾਦਾਰੀ ਯਾਰ ਦੀ ਖੁਦਾ ਦੇ ਕੋਲੋਂ ਮੰਗੀ ਸੀ, ਧੋਖੇਬਾਜ਼ ਯਾਰ ਨਾਲੋਂ ਉਂਝ ਹੀ ਮੈਂ ਚੰਗੀ ਸੀ।
ਹਾਂ ਹਾਂ। ਹੂੰ।
ਧੋਖੇਬਾਜ਼ ਯਾਰ ਨਾਲੋਂ ਉਂਝ ਹੀ ਮੈਂ ਚੰਗੀ ਸੀ।
ਹੂੰ।
ਜਿਹੜੀ ਸਾਡੇ ਨਾਲ ਕੀਤੀ ਹੁਸ਼ਿਆਰੀ ਦੇਖ ਲਈ।
ਆਹਾ।
ਹੁਣ ਬਸ ਕਰ ਯਾਰਾ,
ਕਿਆ ਬਾਤ,
ਤੇਰੀ ਯਾਰੀ ਦੇਖ ਲਈ। ਹੋ ਹੁਣ ਬਸ ਕਰ ਯਾਰਾ, ਤੇਰੀ ਯਾਰੀ ਦੇਖ ਲਈ।
ਕਿਆ ਬਾਤ ਹੈ। ਕਦੇ ਕਿਸੇ ਨੇ ਗੱਦਾਰੀ ਕੀਤੀ ਹੈ ਵੈਸੇ ਰੀਅਲ ਲਾਈਫ ਦੇ ਵਿੱਚ ਤੁਹਾਡੇ ਨਾਲ?
ਇਹ ਦੁਨੀਆ ਧੋਖੇਬਾਜ਼ਾਂ ਦੀ ਹੈ, ਜਿੱਥੋਂ ਤਾਈਂ ਹੋਵੋਗੇ ਬਚ ਕੇ ਰਹੋਗੇ।
ਹੂੰ। ਮਾਣਕ ਸਾਹਿਬ ਵੀ ਗਾ ਗਏ ਸੀ ਨਾ, ਇਹ ਦੁਨੀਆ ਧੋਖੇਬਾਜ਼ਾਂ ਦੀ।
ਹਾਂਜੀ ਹਾਂਜੀ ਹਾਂਜੀ, ਇਹ ਦੁਨੀਆ ਧੋਖੇਬਾਜ਼ਾਂ ਦੀ।
ਹੂੰ। ਬਿਲਕੁਲ।
ਇਹ ਲੋਕ ਉਦੋਂ ਦੇ ਯਾਰ ਹੈ ਜਦੋਂ ਕੋਈ ਸਟਾਰ ਬਣ ਜੇ, ਜਦੋਂ ਕਿਸੇ ਦੀ ਤੂਤੀ ਬੋਲਦੀ ਹੋਵੇ,
ਹਾਂ ਹਾਂ। ਬਿਲਕੁਲ।
ਜਦੋਂ ਕੋਈ ਕੈਨੇਡਾ ਅਮਰੀਕਾ ਦੇ ਟੂਰ ਲਾਉਣ ਲੱਗ ਜੇ, ਤੇ ਜੇ ਗਾਉਣ ਵਾਲੇ ਦੇ ਘਰੇ ਰੋਟੀ ਪਾਣੀ ਨਾ ਹੋਵੇ, ਆਟਾ ਨਾ ਹੋਵੇ, ਇਹ ਲੋਕ ਫੋਨ ਨਹੀਂ ਚੱਕਦੇ।
ਬਿਲਕੁਲ। ਹੂੰ। ਅੱਛਾ ਜੀ।
ਹਾਂਜੀ,
ਹੂੰ।
ਉਦੋਂ ਦੇ ਯਾਰ ਹੈ, ਸੁੱਖ ਦੇ ਯਾਰ ਹੈ, ਇਹ ਦੁੱਖ ਦੇ ਯਾਰ ਨਹੀਂ।
ਸੁੱਖ ਦੇ। ਬਿਲਕੁਲ।
ਹਾਂ,
ਹੂੰ।
ਇਸ ਕਰਕੇ ਕਲਾਕਾਰ ਨੂੰ ਤਾਂ ਪਸੰਦ ਹੀ ਉਦੋਂ ਕਰਦੇ ਨੇ।
ਹੂੰ।
ਪਹਿਲਾਂ ਤਾਂ ਜੇ ਇਹਨਾਂ ਨੂੰ ਕਹਦੇ ਵੀ ਕੋਈ ਵੀ ਸਾਨੂੰ ਤੂੰ ਪੰਦਰਾਂ ਹਜ਼ਾਰ ਰੁਪਇਆ ਦੇ ਦੀ, ਤੁਹਾਡੇ ਖਾੜਾ ਲਾ ਜਾਂਗੇ, ਜਮਾ ਨਹੀਂ ਉਹਨੂੰ ਘਰੇ ਬੁਲਾਉਂਦੇ।
ਅੱਛਾ। ਹਾਂ, ਜਦੋਂ ਨਾਮ ਬਣ ਗਿਆ।
ਸਾਡੇ ਤਾਂ ਘਰ ਦੀ ਰਾਏ ਨਹੀਂ ਬਣੀ।
<laughs>
ਤੇ ਪੰਦਰਾਂ ਹਜ਼ਾਰ ਜਦੋਂ ਪੰਦਰਾਂ ਲੱਖ ਵਾਲਾ ਹੋ ਜਾਂਦਾ, ਉਦੋਂ ਪੰਦਰਾਂ ਲੱਖ ਭਰਦੇ ਨਾਲ ਹੀ ਉਹਦੀਆਂ ਮਿੰਨਤਾਂ ਕਰਦੇ ਨੇ, ਨਾਲੇ ਉਹ ਫੋਟੋ ਨਹੀਂ ਖਿਚਾਉਂਦੇ, ਨਾਲ ਉਹਨਾਂ ਦੇ ਜਿਹੜੇ ਨਾਲ ਹੁੰਦੇ ਆ ਉਹ ਨਹੀਂ ਖਿਚਾਉਣ ਦਿੰਦੇ ਫੋਟੋਆਂ।
ਹੂੰ। ਹਾਂ ਬਾਈ, ਸਾਡੇ ਆ ਜਾਓ। ਹਾਂ। <laughs>
ਇੰਨਾ ਕੁ ਫਰਕ ਹੈ।
ਉਹ ਕਹਿੰਦੇ ਡਾਂਗ ਤੇ ਡੇਰਾ, ਅਗਲਾ ਪਿੰਡ ਮੇਰਾ ਹੈ, ਇਹ ਉਹ ਕੰਮ ਹੈ।
ਹਾਂ ਹਾਂ ਹਾਂ, ਸਾਰਾ ਪਿੰਡ ਮੇਰਾ।
<laughs> ਬਿਲਕੁਲ।
ਹਾਂ, ਨਾਲੇ ਉਹ ਪੂਰੇ ਦੋ ਘੰਟੇ ਨਹੀਂ ਲਾਉਂਦੇ ਜਦੋਂ ਸਟਾਰ ਬਣ ਜੇ, ਉਹ ਵੀਹ ਪੱਚੀ ਮਿੰਟ
ਹਾਂ। ਹੂੰ। ਹਾਜ਼ਰੀ ਹੈ ਬਸ ਉਹ ਜਿਵੇਂ।
ਪੈਂਤੀ ਕੁ ਮਿੰਟ ਲਾ ਕੇ ਕਹਿੰਦੇ ਆ ਜੀ ਸਾਨੂੰ ਤਾਂ ਦੋ ਪੈਸੇ, ਅਸੀਂ ਤਾਂ ਜਾਂਦੇ।
ਹਾਂ। ਅਸੀਂ ਲੰਘੀ ਆਪਦੇ। ਹੂੰ।
ਐ ਹੁੰਦਾ ਕੰਮ ਇਹਨਾਂ ਦਾ।
ਬਿਲਕੁਲ। ਹੋਰ ਕੋਈ ਯਾਦ ਕੋਈ ਚਮਕੀਲੇ ਫਿਲਮ ਦੀ ਜਾਂਦੇ ਜਾਂਦੇ ਕੋਈ ਵਿੱਚ ਦੱਸਣਾ ਚਾਹੋ ਤੁਸੀਂ?
ਦੱਸਣਾ ਦਾ ਕੀ ਹੈ, ਇਹ ਫਿਲਮ ਬਹੁਤ ਵਧੀਆ ਬਜਟ ਦੇ ਵਿੱਚ ਬਣੀ ਸੀਗੀ, ਬਹੁਤ ਸੋਹਣੀ ਬਣੀ ਹੈ।
ਹੂੰ। ਹੂੰ। ਹੂੰ।
ਪਰ ਇਹ ਨੈਟਫਲਿਕਸ ਤੇ ਆ ਗਈ, ਜੇ ਕਿਤੇ ਇਹ
ਸਿਨੇਮਾ ਘਰਾਂ ਦੇ ਵਿੱਚ ਲੱਗਦੀ।
ਸਿਨੇਮੇ ਘਰਾਂ ਦੇ ਵਿੱਚ ਲੱਗਦੀ ਜਾਂ ਪੂਰੇ ਪੰਜਾਬ 'ਚ ਜਾਂ ਜਿੱਥੋਂ ਤਾਈਂ ਸਾਡੇ ਪੰਜਾਬੀ ਬੈਠੇ ਆ ਉੱਥੋਂ ਤਾਈਂ ਲੱਗਦੀ, ਤਾਂ ਇਹ ਬਹੁਤ ਵੱਡੀ ਗੱਲ ਹੋਣੀ ਸੀ।
ਹੂੰ। ਆਲ ਓਵਰ। ਹੂੰ ਹੂੰ। ਬਿਲਕੁਲ।
ਕਿਉਂਕਿ ਜਿਹੜਾ ਪੰਜਾਬੀਆਂ ਦਾ ਜਿਗਰਾ ਹੁੰਦਾ ਹੈ, ਜਿਹੜਾ ਸਾਡੀ ਪੰਜਾਬੀ ਮਾਂ ਬੋਲੀ ਹੈ, ਇਹ ਸਭ ਤੋਂ ਵੱਡੀ ਗੱਲ ਇਹ ਹੈ।
ਹੂੰ
ਔਰ ਜਿੱਥੋਂ ਤਾਈਂ ਵੀ ਪੰਜਾਬੀ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਚੰਗਾ ਹੀ ਲਿਖਿਆ ਕਰਨ, ਚੰਗੇ ਸੁਣਿਆ ਕਰਨ, ਚੰਗਾ, ਕਿਉਂਕਿ ਕਿਉਂਕਿ ਪੰਜਾਬੀ ਜਿੰਦਾਬਾਦ ਹੈ।
ਹੂੰ ਹੂੰ
ਇਹ ਤੇ ਸਾਡੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਉਹ ਦਸਾਂ ਪਾਤਸ਼ਾਹੀਆਂ ਦੀ ਕਿਰਪਾ ਹੈ ਪੂਰੇ ਪੰਜਾਬ ਤੇ।
ਬਿਲਕੁਲ ਹੂੰ
ਤੇ ਪੰਜਾਬ ਦੇ ਵਿੱਚੋਂ ਕਲਾਕਾਰ ਵੀ ਉਹ ਹੋਏ ਆ ਜਿਨ੍ਹਾਂ ਨੂੰ ਬੰਬੇ ਵਾਲੇ ਵੀ ਸੁਣਦੇ ਆ ਤੇ ਮਰਾਠੀ ਵਾਲੇ ਵੀ ਸੁਣਦੇ ਆ, ਹਿੰਦੀ ਵਾਲੇ ਵੀ ਸੁਣਦੇ ਆ, ਹੋਰ ਲੈਂਗੁਏਜ ਵਾਲੇ ਵੀ ਸੁਣਦੇ ਆ।
ਹੂੰ ਹੂੰ ਗੋਰੇ ਵੀ ਸੁਣਦੇ ਆ।
ਹਾਂ, ਪੰਜਾਬੀ ਇੱਕ ਐਸਾ, ਪੰਜਾਬੀ ਜਿੰਦਾਬਾਦ, ਸਾਡਾ ਪੰਜਾਬ ਜਿੰਦਾਬਾਦ ਰਹੇ।
ਹਾਂ, ਪੰਜਾਬੀ ਜਿੰਦਾਬਾਦ, ਹੂੰ, ਪੰਜਾਬ ਪੰਜਾਬੀਅਤ ਜਿੰਦਾਬਾਦ।
ਵੈਸੇ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ ਤੇਰੇ ਭਾਣੇ ਸਰਬੱਤ ਦਾ ਭਲਾ। ਹੂੰ
ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ, ਦੇਵੀ ਦੇਵਤਿਆਂ ਨੇ, ਔਲੀਆਂ ਨੇ, ਉਹਨਾਂ ਨੇ ਸਰਬੱਤ ਦਾ ਭਲਾ ਮੰਗਿਆ, ਪਰ ਪੰਜਾਬ ਜਿੰਦਾਬਾਦ ਰਹੂਗਾ।
ਹੂੰ ਹੂੰ ਹੂੰ
ਇਸ ਕਰਕੇ ਮੈਂ ਪੰਜਾਬ ਦਾ ਔਰ ਪੰਜਾਬੀ ਦੇ ਜਿੰਨੇ ਵੀ ਦੇਸਾਂ ਵਿਦੇਸ਼ਾਂ ਦੇ ਵਿੱਚ ਵਸ ਕੇ ਆਪਣਾ ਸਿੱਕਾ ਜਮਾਇਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ ਅੱਛਾ, ਮੈਂ ਇੱਕ ਜਾਂਦੇ ਸਵਾਲ ਹੀ ਲੈਣਾ ਚਾਹਾਂਗਾ, ਜ਼ਰੂਰੀ ਹੈ। ਤੁਹਾਡਾ ਕਿਸੇ ਨੇ ਹੱਥ ਫੜਿਆ? ਕਿਉਂਕਿ ਤੁਸੀਂ ਬੜੇ ਟਾਈਮ ਤੋਂ ਕੰਮ ਕਰ ਰਹੇ ਹੋ, ਕਦੇ ਕਿਤੇ ਬਾਹਰਲੇ ਤੋਂ ਹੋਵੇ, ਸਰਦੂਲਗੜ੍ਹ ਦੇ ਵਿੱਚ ਬੈਠੇ ਹੋਏ ਆ, ਮਾਨਸਾ ਦੇ ਵਿੱਚ ਬੈਠੇ ਹੋਏ ਆ, ਕਦੇ ਕਿਸੇ ਨੇ ਕਿਹਾ ਕਿ ਮੇਘਾ Manak ਸਾਹਿਬ ਕੋਈ ਨਾ, ਤੁਸੀਂ ਇੰਨੇ ਵੱਡੇ ਪਰਿਵਾਰ 'ਚ ਹੋ ਤੇ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਅਖਾੜੇ ਲਵਾਵਾਂਗੇ, ਅਸੀਂ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ, ਕਿਹਾ ਕਦੇ ਕਿਸੇ ਨੇ?
ਨਹੀਂ, ਇਹ ਗੱਲ ਨਹੀਂ ਕਹਿੰਦੇ ਹੁੰਦੇ।
ਹਾਂ, ਕਿਉਂ?
ਰਾਮ ਵਧਾਵਾ ਸੋ ਵਧੈ, ਬਲ ਕਰ ਵਧੇ ਨਾ ਕੋਈ।
ਹੂੰ ਹੂੰ
ਜੇ ਰਾਮ ਵਧਾਉਂਦਾ ਤਾਂ ਲੋਕ ਇਹ ਮਗਰ ਲੱਗ ਜਾਂਦੇ ਨੇ, ਨਹੀਂ ਕਿਸੇ ਦੀ ਕੋਈ ਬਾਂਹ ਨਹੀਂ ਫੜਦਾ।
ਹੂੰ ਹੂੰ
ਇਹ ਕੁਦਰਤੀ ਗੱਲ ਹੈ, ਮੂੰਹ ਨਹੀਂ ਲਾਉਂਦੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਹਾਲਾਤ ਮਾੜੇ ਨੇ, ਇਹਨੂੰ ਬੁਲਾਓ ਨਾ, ਕੋਈ ਨਾ ਕੋਈ ਚੀਜ਼ ਮੰਗੂ।
ਬਿਲਕੁਲ। ਹੂੰ ਹੂੰ ਹੂੰ
ਇਹ ਰਿਸ਼ਤੇਦਾਰ ਫੋਨ ਚੱਕਣੋਂ ਹਟ ਜਾਂਦੇ ਨੇ।
ਹੂੰ
ਰਿਸ਼ਤੇਦਾਰ ਵੀ ਕਹਿੰਦੇ ਵੀ ਯਾਰ ਕੋਈ ਸਵਾਲ ਪਾਊਗਾ, ਆਪਾਂ ਇਹ ਤੋਂ ਕੀ ਲੈਣਾ।
ਹੂੰ
ਸਿੰਗਰ ਦੇ ਹਾਲਾਤ ਹੈ, ਜਦੋਂ ਖਸਤਾ ਹਾਲਤ ਹੋਵੇ ਉਹ ਇਹੋ ਜਿਹੇ ਹੁੰਦੇ ਨੇ, ਉਹਨਾਂ ਦੇ
ਹੂੰ ਹੂੰ ਬਦਲਣਗੇ ਹੈ ਹੌਲੀ ਹੌਲੀ।
ਬਦਲ ਜਾਂਦੇ ਨੇ।
ਬਿਲਕੁਲ, ਬਹੁਤ ਸ਼ੁਕਰੀਆ ਸਮਾਂ ਦਿੱਤਾ ਤੇ ਕੁਛ ਜਿਹੜੀਆਂ ਯਾਦਾਂ ਸੀਗੀਆਂ ਚਮਕੀਲਾ ਫਿਲਮ ਦੀਆਂ ਤਾਂ ਤੁਹਾਡੀਆਂ ਕੁਛ ਗੱਲਾਂ ਅਸੀਂ ਆਪਣੇ ਸਰੋਤਿਆਂ ਨੂੰ ਦੱਸ ਸਕੇ।
ਹਾਂ,
ਬਹੁਤ ਬਹੁਤ ਧੰਨਵਾਦ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ।
ਬਸ।